ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜੇ ਗੱਲ ਕਰ ਲਈਏ ਇਸ ਫਾਰਮ ਤੋਂ ਆਪਾਂ ਕਾਫੀ ਵੀਡੀਓ ਕਵਰ ਕਰ ਚੁੱਕੇ ਆ। ਆਪਾਂ ਪਹੁੰਚੇ ਆ ਸੱਜਣੋ ਬਾਈ ਮਾਦੇ ਕੋਲੇ, ਨਾਲ ਇਹਦਾ ਹੈਗਾ ਪਾਰਟਨਰ ਸੱਜਣ ਭਾਨਾ, ਕਿਉਂਕਿ ਭਾਨਾ ਜਿਵੇਂ ਤੁਹਾਨੂੰ ਸੱਜਣੋ ਪਤਾ ਵੀ ਪਿਛਲੇ ਦਿਨੀ ਹਾਦਸਾ ਹੋ ਗਿਆ ਤੇ ਸੱਟ ਲੱਗੀ ਸੀ ਬਾਈ ਦੀ, ਉਹਦੇ ਕਰਕੇ ਚੱਲ ਰਿਹਾ ਰੈਸਟ ਤੇ। ਤੇ ਮੇਨ ਗੱਲ ਆ ਜਿਹੜੀ, ਬੱਚੀਆਂ ਦਿਖਾਊਂਗਾ ਦੋ, ਇੱਕ ਹੈਗੀ ਆ ਕ੍ਰੋਸ ਚ ਤੇ ਇੱਕ ਹੈਗੀ ਆ ਸੱਜਣੋ ਫੁੱਲ ਵੱਡੇ ਕੱਦ ਕਾਠ ਵਾਲੀ ਆ, ਚੰਗੇ ਦੁੱਧ ਵਾਲੀ ਬੱਚੀ ਆ। ਤੇ ਹੈਗੀਆਂ ਵੀ ਦੋਨੇ ਜੇ ਗੱਲ ਕਰ ਲਈਏ ਸੱਜਣੋ ਦੰਦਾਂ 'ਚ ਨੇ, 6-6 ਦੰਦ ਨੇ। ਤੇ ਵੀਡੀਓ ਕਵਰ ਕਰਵਾ ਰਿਹਾ ਅੱਜ ਆਪਣੇ ਨਾਲ ਆਪਣਾ ਵੱਡਾ ਬਾਈ ਆ ਚਮਕੌਰ ਧੌਲੇ ਵਾਲਾ। ਆ ਜਾ ਚਮਕੌਰ, ਹੋਰ ਕੀ ਹਾਲ ਆ?
ਹਾਂ, ਸਤਿ ਸ੍ਰੀ ਅਕਾਲ ਭਰਾ ਸਾਨੂੰ।
ਚੱਲਦਾ ਕੰਮ ਟੌਪ ਤੇ?
ਪੂਰਾ ਵਧੀਆ ਟੌਪ ਤੇ ਚੱਲਦਾ ਪਰਮਾਤਮਾ।
ਆਹ ਬੱਚੀ ਤੋਂ ਕਰ ਲਈਏ ਸ਼ੁਰੂ।
ਹਾਂ ਹਾਂ, ਕਰ ਲਓ।
ਲਾ ਜਾ ਬਾਈ ਤੋਰ ਦੇ, ਨਾਲ ਨਾਲ ਇਹਦੀ ਡਿਟੇਲ ਦੱਸ ਦਾਂਗੇ ਆਪਾਂ। ਇਹਦਾ ਕਿਹੜਾ ਸੂਆ?
ਸੂਆ ਭਰਾ ਮੇਰਾ ਦੂਜਾ, ਮੂੰਹੋਂ ਸਿੱਗੀ ਐ, 34 35 ਕਿਲੋ ਦੁੱਧ ਕਢਾਇਆ ਦਾ ਭਲੂਣ ਦਾ, ਦੰਦ ਪੱਟ ਕੇ ਗਿਆ, 50 0 ਬਾੜ ਦੀ ਮਗਰ ਬੱਸੀ ਐ।
ਅੱਛਾ, 50 0 62 ਤੇ ਜਰਸੀ ਦੀ।
ਜਰਸੀ ਦੀ।
ਲੈ ਸੱਜਣੋ 50 0 62 ਦੀ ਬਾਈ ਕਹਿੰਦਾ ਜਰਸੀ ਦੀ ਮਾਂਗਰੇ ਦੇ ਬੱਚੀ ਆ ਤੇ ਦੰਦਾਂ 'ਚ ਹੈਗੀ ਆ 6 ਦੰਦ।
ਲੈ ਹਾਂ,
ਉਹ ਥੋੜੀ ਜਿਹੀ ਤਲਿਆਰੇ ਕਰਕੇ ਅੱਚ ਵੀ ਕਰਦੀ ਆ ਹਨਾ।
ਇੱਕ ਥੋੜੀ ਖੁੱਲੀ ਆਈ ਆ ਭਰਾ ਮੇਰਾ, ਫਾਰਮ ਵਾਲੀ ਬੈਠਦਾ ਕਿ ਨਹੀਂ।
ਆ ਕਿਸੇ ਫਾਰਮ ਤੋਂ ਖੁੱਲੀ ਆਈ ਹੋਈ ਆ, ਬਾਈ ਕਹਿੰਦਾ ਤਲਿਆਰੇ ਕਰਕੇ ਕਰਦੀ ਆ ਅੱਚ ਵੀ। ਪਰ ਜੇ ਬਾਡੀ ਬੂਡੀ ਦੀ ਸੱਜਣੋ ਇਹਦੀ ਗੱਲ ਕਰ ਲਈਏ ਯਾਰ, ਲੇਵੇ ਲੂਵੇ ਦੀ ਹਨਾ, ਤੇ ਥਣਾ ਦੇ ਗੈਪ ਗੂਪ ਦੀ ਗੱਲ ਕਰ ਲਈਏ, ਲਾਜਵਾਬ ਆ। ਥਣ ਵਾਲਾ ਤਾਂ ਉਹ ਸਿਸਟਮ ਆ ਜਿਵੇਂ ਆਪਾਂ ਕਹਿ ਦਿੰਦੇ ਵੀ ਯਾਰ ਥਣ ਨਾ ਮਿਣਕੇ ਲਾਏ ਹੁੰਦੇ ਆ ਪੂਰੀ ਪੂਰੀ ਦੂਰੀ ਤੇ, ਉਹ ਗੱਲਬਾਤ ਆ। ਬਾਕੀ ਇਹਦਾ ਲੇਵਾ, ਇਹਦਾ ਭਾਂਡਾ ਤੁਹਾਨੂੰ ਦੱਸੂਗਾ ਵੀ ਬਾਕੀ ਜਾਨਵਰ ਕਿੰਨੇ ਕੁ ਦੁੱਧ ਵਾਲਾ, ਕਿਉਂਕਿ ਜਾਣਕਾਰ ਸੱਜਣ ਬਾਈ ਇਹਦੇ ਭਾਂਡੇ ਤੋਂ, ਇਹਦੀ ਬਾਡੀ ਤੋਂ ਹਨਾ, ਬਾਡੀ ਬਣਤਰ ਤੋਂ ਅੰਦਾਜ਼ਾ ਲਾ ਲੈਂਦੇ ਨੇ ਜਾਣਕਾਰ ਸੱਜਣ ਵੀ ਇਹ ਕਿੰਨੇ ਕੁ ਦੁੱਧ ਵਾਲਾ ਜਾਨਵਰ ਆ।
ਲੈ
ਤੇ ਇੱਥੇ ਤੋਂ ਜਿਹੜਾ ਇਹਦਾ ਥਣਾ ਦਾ ਗੈਪ ਗੂਪ ਆ ਬਈ ਲਾਜਵਾਬ ਆ, ਬੈਕ ਤੋਂ ਵੀ ਤੇ ਉਰਲੇ ਬੰਨੇ ਵੀ ਮਾਰਦੇ ਤਰਸਾ, ਇਧਰੋਂ ਵੀ ਦਿਖਾ ਦੇ ਓਏ, ਇਧਰੋਂ ਵੀ ਦਿਖਾ ਦੇ ਲੇਵਾ। ਕਿੰਨਾ ਕੁ ਦੁੱਧ ਪਾ ਦੂ ਚਮਕੌਰੇ?
ਜਿਹਦਾ ਸਿਆਲ ਹੁੰਦਾ ਫਿਰ ਤਾਂ ਪਾਉਂਦੀ 45 ਕਿਲੋ, 35 37 ਕਿਲੋ ਮੰਨ ਕੇ ਲੈ ਲੈ, ਦੁੱਧ ਤਾਂ ਵੱਧ ਪਾਊਗੀ ਵੀਰੇ ਜਿਹੜੇ ਹਿਸਾਬ ਨਾਲ ਦੀ ਲੇਵੇ ਦੀ।
ਅੱਛਾ, 35 36 ਕੱਢੀ ਜਾਊ।
ਹਾਂ, ਬੜੇ ਆਰਾਮ ਨਾਲ ਕ੍ਰਾਸ ਗਾਂ, ਗਰਮੀ ਦੇ ਕੰਮ ਦੀ ਪੂਰੀ ਫੁੱਲ ਹੈ ਕਿ ਵੱਡੀ ਬਹੁਤ ਆ ਬਾਈ, ਵੱਡੀ ਬਹੁਤ ਦੇਖੀ।
ਹਾਂ, ਜੇ ਗੱਲ ਕਰ ਲਈਏ ਥੋੜੀ ਬਹੁਤੀ ਕ੍ਰੋਸ ਵੀ ਆ ਤੇ ਠੰਡੀ ਸੀਲ ਵੀ ਆ।
ਇੱਕ ਲੇਵਾ ਜਮਾ ਫਿਕਸ, ਜਮਾ ਫਿਕਸ ਲੇਵਾ ਭਰਾ ਮੇਰਾ, ਬਰਫ ਵਰਗੀ ਠੰਡੀ ਆ।
ਹਾਂ, ਫਿਕਸ ਇਹਦਾ ਆਰਡਰ ਆ ਉਹ ਤੇ ਬਾਕੀ ਚਮਕੌਰ ਭਰ ਦਿਆ ਕਰੂਗੀ ਇੱਕ ਡਰਮ ਕੱਲੀ।
ਹਾਂ, ਡਰਮ ਹੀ ਆ, ਮਾਨ ਦੁੱਧ ਦਾ ਕੱਢੂਗੀ ਬੈਠ ਹੁੰਦਾ।
ਬਾਕੀ ਉਰੇ ਤੋਂ ਸੱਜਣੋ ਇਹਦੇ ਕੱਦ ਕਾਠ ਦਾ ਅੰਦਾਜ਼ਾ ਲੈ ਲਓ, ਕੱਦ ਵੀ ਫੁੱਲ ਵੱਡਾ।
ਤੇ ਗੁੱਠਾਂ ਬਾਈ ਗਿੱਠ ਗਿੱਠ ਦੇ ਦੂਰ ਨੇ ਭਰਾ ਮੇਰੇ, ਦੇਖ ਲੈ। ਤੇ ਇੱਕ ਬਰਫ ਵਰਗੀ ਠੰਡੀ ਅੰਦਰ ਗੁੱਠਾਂ ਅੰਤ ਹੀ ਨਹੀਂ ਕੋਈ ਲੱਗਿਆ ਬੈਠ, ਮੂਠੀ ਵਾਲਾ ਥਣ ਲੱਗਿਆ ਨਾ। ਇਹ ਗਾਂ ਨੂੰ ਥੋੜਾ ਮਟਾਇਟਸ ਵਾਲੀ ਪ੍ਰੋਬਲਮ ਜਮਾ ਨਹੀਂ ਆਉਂਦੀ ਮੂਠੀ ਵਾਲਾ ਥਣ ਨੂੰ।
ਅੱਛਾ, ਖਾਸੀਅਤਾਂ ਕਈ ਨੇ ਚ।
ਹਾਂ, ਤੇ ਇੱਕ ਗਰਮੀ ਦੇ ਕੰਮ ਦੀ ਹੈ, ਤੇ ਮਗਰ ਵੀ ਬੱਸੀ ਹੈ ਤੇ ਆਪ ਵੀ ਬੱਸੀ ਹੈ। ਤੇ ਇੱਕ ਹੁਣ ਧਾਰਾ ਮਾਰੋ ਕੋਈ ਤਾਂ।
ਮਗਰ ਵੀ ਇਹਦੇ ਬੱਚੀ ਆ, ਧਾਰਾਂ ਵੀ ਦਿਖਾ ਦੇਣੀਆਂ ਮਾਰ ਕੇ। ਤੇ ਮੇਨ ਗੱਲ ਆ ਜਿਹੜੀ ਯਾਰ, ਦੋ ਚਾਰ ਜਗ੍ਹਾ ਰੱਖਣ ਦੀ ਜਗ੍ਹਾ ਤੇ ਇੱਕੇ ਰੱਖ ਲਓ ਹਨਾ।
ਹਾਂ, ਨਾਲੇ ਮੂੰਹ ਪਿੱਛੇ ਬੱਸੀ ਵੀ ਵਧੀਆ, ਬੱਚਾ ਵੀ ਵਧੀਆ ਵੀਰੇ।
ਹਾਂ, ਲੈ ਬੱਚਾ ਲਾ ਇਹਨੂੰ, ਧਾਰਾਂ ਦਿਖਾ ਦੇ ਮਾਰ ਕੇ।
ਬੱਚਾ ਲਾਉਣ ਦੀ ਲੋੜ ਹੀ ਨਹੀਂ ਬਹਿ ਮਾਲੇ ਚ।
ਅੱਛਾ, ਲੈ ਧਾਰਾਂ ਦਿਖਾ ਦੋ ਮਾਰ ਕੇ ਦੀਆਂ, ਲੈ ਨੇੜੇ ਲਾ ਕੇ ਦਿਖਾ ਦੇ ਦਰਸ ਓਏ।
ਲੈ
ਧਾਰ ਧੂਰ ਦਾ ਉਹੀ ਗੱਲ ਆ ਵੀ ਸੱਜਣੋ, ਟੂਟੀ ਛੱਡਣ ਵਾਲਾ ਸਿਸਟਮ ਹੈ। ਉਹ ਬਸ ਬਸ ਓਕੇ ਆ ਕੰਮ
ਕੋਈ ਨਾ ਕੋਈ ਨਾ ਕੰਮ ਪੱਕਾ ਜਿਹਾ ਹੋ ਜੇ ਮਾਰੋ, ਕਿਵੇਂ ਆਨਲਾਈਨ ਮੰਗਾਈ ਫਿਰ ਔਖਾ ਹੁੰਦਾ।
ਨਾ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਆ ਬਾਈ ਤੋਂ ਆਨਲਾਈਨ ਵੀ ਮੰਗਾ ਸਕਦਾ। ਤੇ ਬਾਕੀ ਧਾਰਾਂ ਧੂਰਾਂ ਵਾਲਾ ਕੰਮ ਹੈਗਾ ਓਕੇ ਦੀ ਰਿਪੋਰਟ। ਬਸ ਛੱਡ ਦੇ, ਛੱਡ ਦੇ।
ਜਮਾਂ ਠੀਕ ਆ, ਠੰਡੀ ਸੀ ਸੀਲ ਆ ਭਰਾ ਮੇਰੇ ਜਮਾਂ।
ਆ ਵੱਛੀ ਪੂਰੀ ਠੰਡੀ ਸੀਲ ਆ ਤੇ ਥੱਲੇ ਦੀ ਵੀ ਯਾਰ ਪੂਰੀ ਜ਼ਬਰਦਸਤ ਹੈ, ਪੂਰੀ ਸਾਫ ਆ।
ਹਾਂ, ਪੈਸੇ ਦੇ ਮੁੱਲ ਦਾ 1 ਲੱਖ 5 ਲੱਖ ਦੀ ਦੇ ਦਾਂਗੇ ਭਰਾ ਮੇਰੇ।
ਪੈਸੇ ਦੱਸਾਂਗੇ ਤੇ ਪੈਸੇ ਕਿੰਨੇ ਲੈਣੇ? ਲੱਖ ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਲੱਖ ਚੋਂ।
ਹਾਂ ਹਾਂ, ਮਾਨ ਤਾਨ ਕਰ ਦਾਂਗੇ। ਹਾਂ ਭਰਾ ਮੇਰਾ, ਤੇ ਆਪਾਂ ਜਿਵੇਂ ਆਪਣੇ ਕੋਲੇ ਆਉਂਦੀ ਆ ਬੈੜ ਭਰਾ ਮੇਰੇ, ਆਪਾਂ ਥੋੜੇ ਨਫੇ ਨਾਲ ਦੇ ਦੇਣਾ।
ਆ ਬੈੜ ਹੈਗੀ ਆ ਸੱਜਣੋ ਫੁੱਲ ਵੱਡੀ।
ਬੈੜ ਤਾਂ ਬਹੁਤ ਰੁਪਈਏ ਦੀ ਜੇ ਵੇਚਣੀ ਹੋਵੇ ਮੈਂ ਟਿਕਿਆ ਕੇ ਤੈਨੂੰ ਆਇਆ ਵੀ ਆਪਣੇ ਕੋਲ ਮਾਲ ਸੁਥਰਾ, ਹਾਂ ਸੁਥਰਾ ਮਾਲ ਬਾਹਲਾ ਖੜਾਗਾ।
ਠੀਕ ਆ ਗੱਲ। ਉਹ ਜਾਂਦਾ ਆਉਂਦਾ ਰਹਿਣਾ ਪਸ਼ੂ ਆ, ਉਹ ਵੀ ਵੇਚਣਾ, ਉਹੀ ਗੱਲ ਆ।
ਹਾਂ, ਵੇਚਣਾ ਮੈਂ ਕਾਹਨੂੰ ਨਹੀਂ ਲੈਣ ਲਾਉਣੀ ਆ।
ਬਾਈ ਕਹਿੰਦਾ ਬਾਕੀ ਯਾਰ ਤੁਸੀਂ ਆਪਦੀ ਸਮਝ ਨਾਲ ਲਾਉਣੇ ਨੇ ਪੈਸੇ, ਲਾਉਣੇ ਆਪਦੀ ਸਮਝ ਨਾਲ ਹੁੰਦੇ ਨੇ।
ਹਾਂ ਹਾਂ, ਲੈਣੀ ਆ ਵੀ ਸਮਝਣਾ ਆ ਪੈਸੇ ਬਾਈ।
ਬਾਕੀ ਜਿੰਨੇ ਦਾ ਜਾਨਵਰ ਤੁਹਾਨੂੰ ਲੱਗਦਾ ਰੁਪਈਏ ਤੁਸੀਂ ਓਨੇ ਲਾਉਣੇ ਨੇ, ਪਰ ਚੀਜ਼ ਹੈਗੀ ਆ ਯਾਰ, ਤੁਹਾਨੂੰ ਚੀਜ਼ ਦੱਸੂਗੀ। ਲੈ ਸੱਜਣਾ ਇਹ ਤੇ ਮਾਰ ਦੇ ਕੈਮਰਾ। ਇਹਦਾ ਕਿਹੜਾ ਸੂਆ ਬਾਈ?
ਦੂਜਾ ਸੂਆ ਭਰਾ ਮੇਰਾ, 23 24 ਕਿਲੋ ਦੁੱਧ ਕੱਢਿਆ ਹੈਗਾ ਭਲੂਣ ਦਾ, ਦੰਦਾਂ 'ਚ ਛਿੱਗੀ ਆ ਇਹ ਵੀ ਹੁਣ।
ਇਹ ਵੀ ਦੰਦਾਂ ਚ ਆ। ਆ ਲੈ ਖੋਲ ਕੇ ਤੋੜ ਦੇ ਬਾਈ ਇੱਕ ਵਾਰੀ, ਲੈ ਖੋਲ ਕੇ ਤੋੜ ਦੇ ਇੱਕ ਵਾਰੀ।
ਤੋੜ ਦੇ ਤੋੜ ਦੇ।
ਇਹ ਆ ਗਈ ਕ੍ਰੋਸ ਚ ਹਨਾ, ਇਹ ਆ ਗਈ ਸੱਜਣੋ ਕ੍ਰੋਸ ਚ।
ਹਾਂ, ਗਰਮੀ ਦੇ ਕੰਮ ਦੀ ਜਿਵੇਂ ਡੈਰੀ ਡੂਰੀ ਚ ਪਾਉਣੀ ਹੋਵੇ, ਠੰਡੀ ਸੀਲ ਬੜੀ ਆ ਬਾਈ ਗੁਰੀ ਇਹ ਵੀ।
ਇਹਨੂੰ ਚਾਹੇ ਤੁਸੀਂ ਧੁੱਪ ਧੱਪ ਚ ਹੀ ਬੰਨੀ ਰੱਖਿਓ, ਇਹਨੂੰ ਧੁੱਪ ਛਾਂ ਦੀ ਕੋਈ ਸਮੱਸਿਆ ਨਹੀਂ ਬਾਈ।
ਹਾਂ, ਜਿੱਥੇ ਮਰਦੀ ਮੰਨੋ ਧੁੱਪੇ ਬੈਠਣ ਨੂੰ ਕਹੂ ਤਾਂ ਸਾਨੀ।
ਅੱਛਾ, ਇਹ ਦੁੱਧ ਕਿੰਨਾ ਕੁ ਪਾ ਦੂ?
24 25 ਕਿਲੋ ਮੰਨ ਕੇ ਲੈ ਲੈ ਭਰਾ, ਜਿੰਨੇ ਕੁ ਦੁੱਧ ਮਾਲਕ ਨੇ ਆਪਾਂ ਉਨੀ ਦੱਸ ਕੇ ਦੇਵਾਂਗੇ, ਪਰ ਵੱਧ ਦੱਸ ਨਹੀਂ ਕੋਈ ਨਾ।
ਉਹ ਆਰਡਰ ਹੈਗਾ ਫਿਕਸ ਹਨਾ?
ਜਮਾ ਫਿਕਸ ਆਰਡਰ ਦੀ ਜਮਾ ਮੇਰੇ ਯਾਰ।
ਹਾਂ ਹੈਗਾ ਫਿਕਸ ਆਰਡਰ ਆ, ਪਰ ਥਣ ਥੁਣ ਦੀ ਗੱਲ ਕਰ ਲਈਏ, ਥਣ ਥੁਣ ਸੱਜਣੋ ਚੰਗਾ ਲੱਗਿਆ ਵੱਛੀ ਨੂੰ, ਟੌਪ ਕੁਆਲਿਟੀ ਦਾ ਲੱਗਿਆ ਆ।
ਤੇ ਜੇਰ ਜੂਰ ਸੋਹਣੀ ਪਈ ਹੋਈ ਜੀ ਬਾਈ।
ਜੇਰ ਜੂਰ ਦੋਨੇ ਵੱਛੀਆਂ ਦੀ ਡਨ ਹੈ। ਇਹਦੀਆਂ ਵੀ ਧਾਰਾਂ ਮਾਰ ਦੇ, ਇਹਦਾ ਵੀ ਲਾ ਦੇ ਬੱਚੀ। ਆ ਗਈ ਉਸਤਾਦ ਬੰਦੇ ਮੂਰੇ।
ਹਾਂ ਹਾਂ,
ਲੈ ਧਾਰਾਂ ਦਿਖਾ ਦੇ ਮਾਰ ਕੇ, ਥਣ ਥੁਣ ਤਾਂ ਉਹੀ ਗੱਲ ਆ ਵੀ ਐਨ ਕੱਢਿਆ ਟੌਪ ਕੁਆਲਿਟੀ ਦਾ। ਲੈ ਮਾਰ ਦੇ ਧਾਰਾਂ, ਥੱਲੀ ਮਾਰ ਦੇ। ਲੈ ਇਹ ਸੱਜਣੋ ਜਿਵੇਂ ਥੋੜੀ ਜਿਹੀ ਕ੍ਰੋਸ ਚ ਆ ਗਈ, ਕਈ ਸੱਜਣਾਂ ਨੂੰ ਸ਼ੱਕ ਹੁੰਦਾ ਵੀ ਇਹ ਨਿਆਣਾ ਨੂਣਾ ਵੀ ਲੈਂਦੀ, ਇਹੀ ਜਿਹੀ ਗੱਲ ਨਹੀਂ। ਇਹਦੀ ਚਵਾਈ ਯਾਰ ਮੈਂ ਕਹਿੰਦਾ ਉਹਦੇ ਨਾਲੋਂ ਵੀ ਜ਼ਬਰਦਸਤ ਆ ਹਨਾ।
ਦੋਨਾਂ ਜ਼ਬਰਦਸਤ ਨੇ ਬਾਈ ਯਾਰ।
ਹਾਂ ਇਹਦੀ ਚਵਾਈ ਉਹਦੇ ਨਾਲੋਂ ਵੀ ਜ਼ਬਰਦਸਤ ਆ ਬਾਈ। ਉਹ ਬਸ ਬਾਹਲਾ ਖਰਾਬ ਨਾ ਕਰੋ, ਫਿਰ ਕਮੈਂਟ ਵਾਲੇ ਲੱਗ ਜਾਂਦੇ ਨੇ ਕਰਨ ਵੀ ਦੁੱਧ ਤੁਸੀਂ ਥੱਲੇ ਥੱਲੇ ਡੋਲਦਾ ਨਹੀਂ ਹੋ।
ਸੀਲ ਠੰਡੀ ਦਾ ਬਰਫ, ਸੀਲ ਠੰਡੀ ਦਾ ਬਰਫ ਵਰਗੀ ਆ ਬਾਈ ਯਾਰ।
ਹਾਂ ਠੰਡੀ ਸੀਲ ਚੰਗੀ ਆ। ਕਈ ਵਾਰੀ ਨਾ ਉਰੇ ਬੰਦੇ ਵੀ ਕਾਫੀ ਖੜੇ ਨੇ ਆਲੇ ਦੁਆਲੇ, ਉਹਨਾਂ ਕਰਕੇ ਵੀ ਪਸ਼ੂ ਘਬਰਾ ਜਾਂਦਾ। ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਮੁੱਲ 65 ਕਰਾ ਦਾ 62 ਦੀ ਦੇ ਦਾਂਗੇ ਵੀਰੇ ਇਹ ਯਾਰ।
ਬਾੜ ਚੋਂ ਕਰ ਦਾਂਗੇ ਮਾਨਤਾਨ।
ਮਾਨ ਤਾਨ ਕਰ, ਮਾਨ ਤਾਨ ਦੋਨਾਂ ਦੀ ਕਰਾਂਗੇ, ਕੋਈ ਉਹ ਗੱਲ ਨਹੀਂ, ਮੋੜਦੇ ਨਹੀਂ ਹੈਗੇ ਵੀਰੇ ਯਾਰ।
ਹਾਂ ਮਾਨਤਾਨ ਇਹਦਾ ਵੀ ਹੋ ਜਾਊਗਾ ਸੱਜਣੋ 62,000 ਚੋਂ। ਇਹ ਵੀ ਤਾਜੀ ਸੂਈ ਆ ਹਨਾ, ਇਹ ਦੋਨੀ ਰਾਤ ਸੂਈਆਂ ਨਾ ਆ ਬੱਚੀਆਂ ਸੱਜਣੋ, ਇਹ ਦੋਨੀ ਰਾਤ ਸੂਈਆਂ ਨੇ।
ਜਮਾ ਤਾਜੀ ਸੂਈ ਦੋਨਾਂ ਦੀਆਂ ਪਈਆਂ ਪਈਆਂ ਨੇ ਭਰਾ। ਹਾਂ, ਰਾਤ ਸੂਈ ਨੇ ਵੀਰੇ ਯਾਰ।
ਮਾਨਤਾਨ ਬਾਈ ਕਹਿੰਦਾ ਜਿਹੜੇ ਰੇਟ ਕਰੇ ਨੇ ਉਹਨਾਂ ਚੋਂ ਹੋ ਜਾਊਗਾ, ਇਹੀ ਜੀ ਗੱਲ ਨਹੀਂ। ਤੇ ਨੰਬਰ ਬਾਈ ਦਾ ਮੈਂ ਵੀਡੀਓ 'ਚ ਹੀ ਲਾ ਦੂੰਗਾ, ਇੱਕ ਵਾਰੀ ਬੋਲ ਵੀ ਦੇ ਨੰਬਰ ਬਾਈ,
ਨੰਬਰ 97794 75644 ਵੀਰੇ, 9779475644 ਵੀਰੇ।
ਇੱਕ ਵਾਰੀ ਫਿਰ ਬੋਲ ਦੇ। ਲੈ ਸੱਜਣੋ ਨੰਬਰ ਬਾਈ ਦਾ ਸਕਰੀਨ ਤੇ ਹੀ ਚੱਲੂਗਾ ਵੀਡੀਓ 'ਚ। ਬਾਕੀ ਨਾ ਦੋਹੇ ਜਾਨਵਰਾਂ 'ਚ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।